ਮੁਰਦਾਬਾਦ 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 ਬੱਤੇ ਪੰਨੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਬੱਤੇ ਪੰਨੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਮੁਰਦਾਬਾਦ ਮੁਰਦਾਬਾਦ ਠੇਕੇਦਾਰੀ ਸਿਸਟਮ ਮੁਰਦਾਬਾਦ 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 ਬੰਦ ਕਰੋ ਠੇਕੇਦਾਰ ਸਿਸਟਮ ਬੰਦ ਕਰੋ ਬੰਦ ਕਰੋ ਬੰਦ ਕਰੋ ਪੱਕੀਆਂ ਨੌਕਰੀਆਂ ਦਾ ਪ੍ਰਬੰਧ ਕਰੋ ਬੰਦ ਕਰੋ ਪ੍ਰਬੰਧ ਕਰੋ ਕੀ ਨਾਂ ਭਾਈ ਬਲਜੀਤ ਸਿੰਘ ਗਿੱਲ ਸਰਕਾਰ ਨੇ ਜਿਹੜੀ ਲੈਟਰ ਕੱਢੀ ਆ ਆਪਣੇ ਬਲੈਕਲਿਸਟ ਬੰਦੇ ਜਿਹੜੇ ਥੋੜੀਆਂ-ਥੋੜੀਆਂ ਰਿਪੋਰਟਾਂ ਤੇ ਬਲੈਕਲਿਸਟ ਕੀਤੇ ਗਏ ਸੀ ਉਹਨਾਂ ਨੂੰ ਲੈਣ ਵਾਸਤੇ ਸਰਕਾਰ ਨੇ ਸਹੀ ਡਾਟਾ ਕੱਢਿਆ ਅੱਗੇ ਮੈਨੇਜਮੈਂਟ ਨੇ ਤੋੜ ਮਰੋੜ ਕੇ ਜਿਹੜਾ ਵਾ ਉਹ ਪੇਸ਼ ਕੀਤੀ ਆ ਤੇ ਉਹਦੇ ਵਿੱਚ ਇਹ ਕੀ ਕੀਤਾ ਕਿ ਜਿਹੜੇ ਕੰਟਰੈਕਟ ਤੇ ਯੂਨੀਵਰਸਿਟੀ ਟੈਸਟ ਲੈ ਕੇ ਰੱਖੇ ਸੀ ਬੰਦੇ ਉਹਨਾਂ ਨੂੰ ਵੀ ਆਊਟਸੋਰਸ ਤੇ ਕਰ ਰਹੇ ਆ ਔਰ ਅੱਗੇ ਤੇ ਆਊਟਸੋਰਸ ਨੂੰ ਪੱਕਿਆਂ ਵਾਸਤੇ ਕਹਿੰਦੇ ਸੀ ਪੱਕੇ ਕਰਾਂਗੇ ਪਰ ਦੂਜਿਆਂ ਨੂੰ ਵੀ ਇਹਨਾਂ ਨੇ ਪਲਾਨ ਹੀ ਇਹੋ ਜਿਹਾ ਕਰ ਲਿਆ ਵਾ ਕਿ ਇਹਨਾਂ ਨੂੰ ਛੋਟਾ-ਛੋਟਾ ਜਿਹਾ ਬਲੇਮ ਲਾ ਕੇ ਔਰ ਉਹਨਾਂ ਨੂੰ ਫਿਰ ਆਊਟਸੋਰਸ ਤੇ ਰੱਖੀਏ ਤੇ ਘੱਟ ਤਨਖਾਹ ਕੀਤੀ ਜਾਏ ਅੱਗੇ ਹੋਰ ਸਿਸਟਮ ਜਿਹੜਾ ਰੋਡਵੇਜ ਦਾ ਚੱਲਣ ਡਿਆ ਵਾ ਉਹ ਭਾਏ ਜਿਉ ਮਰਜ਼ੀ ਕਰ ਜਾਣ ਉਹਨਾਂ ਨੇ ਕੋਈ ਮਤਲਬ ਪੂਰੀ ਪੂਰੀ ਤਨਖਾਹ ਤੇ ਆ ਤੇ ਸਾਡੇ ਇੱਕ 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 ਰਿਪੋਰਟ ਕਿਸ ਦੀ ਕੋਈ ਗਲਤੀ ਕਰਨ ਹੋਈ ਆ ਜਾਂ ਨਹੀਂ ਹੋਈ ਉਹ ਉਹਨਾਂ ਨੂੰ ਆਊਟਸੋਰਸ ਤੇ ਫੇਰ ਕਰ ਰਹੇ ਆ ਤੇ ਇਹ ਤੇ ਸਰਕਾਰ ਨੂੰ ਪਤਾ ਵਾ ਪਹਿਲੇ ਪਹਿਲੀ ਇਹਨਾਂ ਨੇ ਮੀਟਿੰਗ 'ਚ ਕਿਹਾ ਸੀ ਕਿ ਆਪਾਂ ਇਹ ਪੱਕੇ ਕਰਾਂਗੇ ਬੰਦੇ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਅਸੀਂ ਦੇ ਸਗੋਂ ਇਹਨਾਂ ਦਾ ਬਹੁਤ ਬਹੁਤ ਸਹਿਯੋਗ ਕੀਤਾ ਸੀ ਬੱਸਾਂ 'ਚ ਪ੍ਰਚਾਰ ਵੀ ਕੀਤੇ ਸੀ ਕਿ ਵਧੀਆ ਸਰਕਾਰ ਹੋਊਗੀ ਤੇ ਸਾਡਾ ਕੁਝ ਸੁਨਵਾਈ ਹੋਊਗੀ ਪਰ ਐ ਵਕਤ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ ਪਤਾ ਨਹੀਂ ਹੁਣ ਮੈਨੇਜਮੈਂਟ ਕਰ ਰਹੀ ਹੈ ਗਲਤ ਜਾਂ ਸਰਕਾਰ ਕਰ ਰਹੀ ਆ ਇਹ ਤੇ ਸਰਕਾਰ ਆਪਣਾ ਲੈਟਰ ਵੇਖ ਕੇ ਅਸੀਂ ਲੈਟਰ ਕੀ ਕੱਢਿਆ ਸੀ ਔਰ ਮੈਨੇਜਮੈਂਟ ਨੇ ਕਿੰਨੇ ਤੋੜ ਮਰੋੜ ਕੇ ਇਹ ਗਾੜੀ ਕੀਤਾ ਵਾ ਇਹ ਤੇ ਬਾਕੀ ਇਹ ਗੱਲ ਹੈਗੀ ਆ ਅਸੀਂ ਰੋਸ ਵਜੋਂ ਜਿਹੜਾ ਵਾ ਅੱਜ ਗੇਟ ਰਾਲੀ ਪੂਰੇ ਸਤਾਈਆਂ ਦੀਪੂਆਂ ਦੇ ਵਿੱਚ ਰੱਖੀਆਂ ਵਾ ਤੇ ਬਾਅਦ ਦੇ ਵਿੱਚ ਆਪਾਂ 13 ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾ ਰਹੇ ਆ ਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮਤਲਬ ਇੰਨਾ ਇੰਨਾ ਚੇਰ ਲੋਕਾਂ ਨੂੰ ਹੋ ਗਿਆ ਵਾ ਅਸੀਂ ਤੇ ਪੱਕਿਆਂ ਦੀ ਆਸ ਲਾਈ ਸੀ ਤੇ ਇਹ ਮਤਲਬ ਸਿਸਟਮ ਹੀ ਹੋਰ ਕਰਤਾ ਇਹਨਾਂ ਨੂੰ ਮਤਲਬ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਇਹਨਾਂ ਨੂੰ ਬੈਗ ਲਿਆਓ ਇਹਨਾਂ ਨੂੰ ਆਊਟਸੋਰਸ ਤੇ ਫੇਰ ਲਿਆਓ ਇਹ ਕੰਮ ਜਿਹੜਾ ਬਹੁਤ ਨਿੰਦਣਯੋਗ ਹੈ। ਲਾ ਜੀ ਪੰਜਾਬ ਰੋੜੇ ਬਟਾਲਾ ਡੀਪੋ ਤੋਂ ਮੀਤ ਪ੍ਰਧਾਨ ਗੌਰਵ ਬੋਲ ਰਹੇ ਜੀ। ਸਰ ਅੱਜ ਕੀਟ ਰੈਲੀ ਕੀ ਹੈ ਜੀ ਕੀ ਕਾਰਨ ਹੈ ਸਾਡੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਕਿ ਸਰਕਾਰ ਵੱਲੋਂ ਮੰਗੀਆਂ ਜੀ ਗਈਆਂ ਤੇ ਅੱਜ ਤੁਹਾਡੀ ਮੈਨੇਜਮੈਂਟ ਸਰ ਬਾਰ ਬਾਰ ਮੀਟਿੰਗਾਂ ਸਾਨੂੰ ਦਿੱਤੀਆਂ ਗਈਆਂ ਸਰਕਾਰ ਵੱਲੋਂ ਕਾਫੀ ਵਾਰਾਂ ਨੂੰ ਮੀਟਿੰਗਾਂ ਮਿਲੀਆਂ ਜੀ ਉਹਦੇ ਵਿੱਚ ਸਰਕਾਰ ਕਿਤੇ ਨਾ ਕਿਤੇ ਆਗੇ ਭੱਜ ਜਾਂਦੀ ਰਹੀ ਆ ਪਰ ਹੁਣ ਜਿਹੜੀ ਸਾਡੀ ਲਾਸਟ ਟਾਈਮ ਉਹਨਾਂ ਨਾਲ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਕਾਰ ਨੇ ਸਾਡੇ ਪੱਖ ਦੇ ਵਿੱਚ ਸਾਡੇ ਹੱਕ 'ਚ ਗੱਲ ਕੀਤੀ ਸੀ ਵੀ ਅਸੀਂ ਜਿਹੜੇ ਬੰਦੇ ਆ ਆਊਟਸੋਰਸ ਵਾਲੇ ਜਾਂ ਕੰਟੈਕਟ ਵਾਲੇ ਉਹਨਾਂ ਨੂੰ ਰੈਗੂਲਰ ਕਰਾਂਗੇ ਤੇ ਦੂਸਰਾ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਬੰਦੇ ਰਿਪੋਰਟਾਂ ਵਾਲੇ ਆ ਉਹਨਾਂ ਨੂੰ ਇੱਕ ਮੌਕਾ ਦੇ ਕੇ ਸਾਰਿਆਂ ਨੂੰ ਬਹਾਲ ਕੀਤਾ ਜਾਊਗਾ ਪਰ ਕਿਤੇ ਨਾ ਕਿਤੇ ਜਾ ਕੇ ਮੈਨਿੰਟ ਦੇ ਅਧਿਕਾਰੀਆਂ ਵੱਲੋਂ ਜਾਂ ਸਰਕਾਰ ਵੱਲੋਂ ਕਹਿ ਲੋ ਕਿ ਕਿਸ ਤਰੀਕੇ ਨਾਲ ਗੋਲਮੋਲ ਕਰਕੇ ਫਿਰ ਚਿੱਠੀ ਲੈਟਰ ਕੱਢ ਦਿੱਤੀ ਗਈ ਆ ਵੀ ਜਿਹੜੇ ਬੰਦੇ ਕੰਟੈਕਟ ਤੇ ਆ ਉਹਨਾਂ ਨੂੰ ਆਊਰਸੋਰਸ ਕਰਕੇ ਤੇ ਉਹਨਾਂ ਨੂੰ ਭਾਲ ਕੀਤਾ ਜਾਊਗਾ ਤੇ ਜਿਹੜੇ ਬੰਦੇ ਜ ਮਨ ਲਓ ਵੀ ਤਨਖਾਹ ਜਿਹੜੀ ਆ ਉਹ ਘਟਾ ਦੇ ਘਟਾ ਕੇ ਤੇ 10000 ਰੁਪਏ ਕਰ ਦਿੱਤੀ ਗਈ ਆ ਇੱਕ ਉਹਨਾਂ ਨੂੰ ਇੱਕ ਕੰਡੀਸ਼ਨ ਇਹ ਇਸ ਸਟੇਪ ਨਾਲ ਲਾਤੀ ਆ ਵੀ ਉਹ ਬੰਦੇ ਜਿਹੜੇ ਆ ਉਹ ਕਾਫੀ ਹਰਾਸਮੈਂਟ ਹੋਣ ਦੇ ਇਸ ਚੀਜ਼ ਤੋਂ